ਇਸੇ ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਪਤਾ ਲੱਗਾ ਕਿ ਉਹ ਬੜੀ ਗੰਦੀ ਸੀ ਬਹੁਤ ਜੀ ਸਾਡੇ ਪਿੰਡ ਅੱਜ ਬਹੁਤ ਮਾੜੀ ਘਟਨਾ ਵਾਪਰੀ ਅੱਜ ਕਿਉਂਕਿ ਸਾਡੇ ਪਿੰਡ ਦਾ ਦੋ ਤਰਾ ਜੋ ਕਿ ਜੀਰੇ ਨੂੰ ਜਾ ਰਿਹਾ ਸੀ ਤੇ ਨਾਲ ਕਨੌਲ ਦੀ ਡੇ ਕੋਲ ਗਿਰ ਦਿੱਤੀ ਜਾਂਦੇ ਕੋ ਨਹਿਰ ਦੇ ਕੋਲ ਕੋਈ ਗੱਡੀ ਵਾਲਾ ਉਹਨੂੰ ਸਾਈਡ ਮਾਰ ਕੇ ਸੁੱਟ ਗਿਆ ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਆ ਤੇ ਮਾਂ ਨਾਲ ਮਾਤਾ ਹੀ ਮਾਕਾਂ ਨੂੰ ਬਹੁਤ ਜਿਆਦਾ ਸੱਟਾਂ ਲੱਗੀਆਂ ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ ਮੇਰੇ ਕੋਲ ਦਾ ਕੀ ਹੈਗਾ ਤੇ ਕਿਸ ਤਰ੍ਹਾਂ ਨਾਲ ਵਰਿੰਦਰ ਸਿੰਘ ਨਾ ਹੀ ਪਿੰਡ ਹੈਗਾ ਇਥੋਥੇ ਦਾ ਰਹਿਣ ਵਾਲਾ ਆਪੀ ਤੋ ਕਿੰਨ ਪਿਤਾ ਦੀ ਪਹਿਲਾਂ ਮੌਤ ਹੋਈ ਇਧਰ ਮਾਮੇ ਦੀ ਮੌਤ ਹੋਈ ਇਹ ਤੇ ਨਾਨਾ ਨਾਨੀ ਨੇ ਆਪਦੇ ਕੋਲ ਲੈ ਆਂਦਾ ਹੈ ਚੱਲ ਆਦਾ ਸਾਰਾ ਬਾਨ ਉਹ ਅੱਜ ਜਿਹੜਾ ਉਹ ਵੀ ਅੱਜ ਸਾਰਾ ਜਿਹੜਾ ਟੁੱਟ ਗਿਆ ਸਾਡੇ ਪਿੰਡ ਅੱਜ ਬਹੁਤ ਜਿਆਦੀ ਦੁੱਖदाई ਖਬਰ ਤੇ ਕਿਥੋਂ ਕਿੱਥੇ ਜਾ ਰਿਹਾ ਸਕੇ ਇਹ ਜੀ ਚਾ ਮੁਖਸਰ ਸਾਹਿਬ ਚੱਲੇ ਸੀ ਕੋਈ ਕੋਈ ਮਰਗ ਹੋਈ ਸੀ ਉੱਥੇ ਉਹਦੇ ਹੱਥੇ ਚੱਲੇ ਜੀਰਿਓਂ ਨਾਲ ਬਾਤੇ ਚੜਨਾ ਹੈ ਇੱਥੋਂ ਇਹ ਮੋਟਰਸਾਈਕਲ ਲੈ ਕੇ ਚੱਲੇ ਵੀ 6 ਵਾਲੀ ਬਾਤੇ ਚੜਨਾ ਸੁਬਾਹ ਸਾ 5 ਸਵਾ 5 ਵਜੇ ਦੀ ਗੱਲ ਹੈ ਜੀ ਵੱਲ ਲੱਗਾ ਜਿਹੜੀ ਗੱਡੀ ਕੱਢਦਾ ਨਹੀਂ ਗੱਡੀ ਵਾਲ ਦਾ ਬੈਂਪਰ ਇੱਥੇ ਡਿੱਗ ਪਿਆ ਜੀ ਗੱਡੀ ਵਾਲਾ ਗੱਡੀ ਵਝਾ ਕੇ ਲੈ ਗਿਆ ਜੀ ਆਈ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਵੀ ਜਿਨ ਨੇ ਗੱਡੀ ਮਾਰੀ ਉਹਤੇ ਕੜੜੀ ਤੇ ਗੜੀ ਸਜ਼ਾ ਹੋਣੀ ਚਾਹੀਦੀ ਆ ਅਤੇ ਇਹਨਾਂ ਗਰੀਬਾਂ ਦੇ ਬਾਰੇ ਸੋਚਣਾ ਕੋਈ ਨਾ ਕਮਾਉਣ ਵਾਲਾ ਰਹਿ ਗਿਆ ਨਾ ਕੋਈ ਘਰਿਆ ਨਾ ਕੁਛ ਨਹੀਂ ਇਹਨਾਂ ਦੀ ਮਦਦ ਕੀਤੀ ਜਾਵੇ ਵਾਦ ਵਾਦ ਜਿੰਨੇ ਵੀ ਸਰਕਾਰ ਨੂੰ ਚਾਹੀਦੀ ਮਦਦ ਕੀਤੀ ਜਾਵੇ ਅਤੇ ਜੋ ਸਾਰਾ ਹੀ ਸਾਰਾ ਵਿਚਾਰਾ ਖੁੱਸ ਗਿਆ ਅੱਜ ਤਾਂ ਕੋ ਹਾਲੇ ਹੋ ਗਏ ਜੀ ਗੁਰਜੀ ਕੀ ਨਾਤ ਨਾਤ ਜਿਹੜੀ ਅੱਜ ਘਟਨਾ ਹੋਈ ਏ ਮੇਰਾ ਨਾਮ ਜੀ ਹਰਵਿੰਦਰ ਸਿੰਘ ਦਾ ਸਾਨੋ ਬਰਿਆਮ ਸਿੰਘ ਇਹ ਹੀ ਆਪਣਾ ਜੀ ਮੁੰਡੇ ਦੀ ਡੈਥ ਹੈ ਆਪਣਾ ਭਾਂਜਾ ਜੀ ਇਹਨਾਂ ਦਾ ਪਿੰਡ ਹੈਗਾ ਜੀ ਸੋਥਾ ਜ਼ਿਲ੍ਹਾ ਮੁਕਸਾ ਸਾਹਿਬ ਦੇ ਵਿੱਚ ਪੈਂਦਾ ਇਹਦੇ ਪਿਤਾ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਕਾਫੀ ਆਪਾਂ ਤਕਰੀਬਨ 8-10 ਸਾਲ ਤੋਂ ਇਹ ਆਪਣੇ ਕੋਈ ਰਹਿ ਰਿਹਾ ਸੀਗਾ ਤੇ ਅੱਜ ਇਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਕਿਤੇ ਲੱਗ ਹੋਈ ਸੀ ਉੱਥੇ ਚੱਲੇ ਸੀਗੇ ਤੇ ਤਕਰੀਬਨ 5:20 ਤੋਂ 25 ਮਿੰਟ ਦਾ ਟਾਈਮ ਆ ਵੀ ਉੱਥੇ ਇੱਕ ਸਿਲਵਾ ਰੰਗ ਦੀ ਸਕੋਰਪੀ ਆਈ ਆ ਭਾਗੋਗੇ ਸਾਈਡ ਤੋਂ ਜਿਹੜੀ ਇਹਨਾਂ ਨੂੰ ਮੰਨ ਕੇ ਚੱਲੇ ਵੀ ਆਪਦੀ ਸਾਈਡ ਸਹੀ ਜਾ ਰਹੀ ਹੈ ਇਹਨਾਂ ਨੂੰ ਹਟ ਕਰਕੇ ਇੱਥੋਂ ਨਿਕਲ ਗਿਆ ਤੇ ਮੁੰਡੇ ਦੀ ਮੌਕੇ ਦੀ ਡੈਥ ਹੋ ਗਈ ਹੈ ਕਿ ਮਾਂ ਕਰਦੇ ਸਰਕਾਰ ਮੰਗ ਸਰਕਾਰ ਤੋਂ ਇਹੀ ਕਾਹਦੇ ਕਹਿੰਦਾ ਜਿਹੜੀਆਂ ਇਹ ਦੋਛੀਆਂ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ ਸਭ ਤੋਂ ਸਾਡਾ ਘਰ ਖਾਲੀ ਹੋ ਗਿਆ ਇੱਕ ਤਾਂ ਉਹਨਾਂ ਦੇ ਕੜੀ ਤੋਂ ਕੜੀ ਹੁਣ ਸਜ਼ਾ ਮਿਲਣੀ ਚਾਹੀਦੀ ਆ ਦੂਜਾ ਵੀ ਇਹਨਾਂ ਦੇ ਹੁਣ ਸਿਰ ਦਾ ਕੋਈ ਵੀ ਹਸਾਦਾ ਨਹੀਂ ਰਹਿ ਗਿਆ ਵੀ ਆਪਦਾ ਨਾਨਾ ਨਾਨੇ ਦੇ ਪਹਿਲਾਂ ਮਾਂ ਦੀ ਡੈਥ ਹੋ ਗਈ ਸੀਗੀ ਨਾ ਨਾਂ ਮੇਰੀ ਦੱਸਦੇ ਬਾਅਦ ਬੈੜੀ ਦੀ ਦੱਸ ਹੋ ਗਈ ਇਹਦੇ ਦੀ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ ਨਾ ਤੇ ਇਹਨਾਂ ਨੂੰ ਪੁੱਛੋ ਆਪਦੇ ਜੋ ਵੀ ਦਾਦਾ ਪਰਿਵਾਰ ਦਾ ਦਾਦਕਾ ਪਰਿਵਾਰ ਉੱਥੋਂ ਉਹਨਾਂ ਦੀ ਕੋਈ ਹੱਲਕ ਨਹੀਂ ਸੀ ਹੁੰਦੀ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਆਂਦਾ ਇਹ ਆ ਘਟਨਾ ਵਾਪਰ ਗਈ ਹੈ ਜੀ ਇੱਥੇ ਆ ਕੇ ਨਹੀਂ ਜੀ ਮੁੰਡੇ ਦੀ ਤਕਰੀਬ ਨੂੰ 18 ਤੋਂ 19 ਸਾਲ ਹੋ ਗਈ ਜੀ ਹਾਂਜੀ ਆਪਣਾ ਭਾਂਜਾ ਜੀ ਸਰ ਜਿਹੜਾ ਕਲੋਨੀ ਲੱਗੇ ਐਕਸਪੀਰ ਹੋਇਆ ਉਹ ਵਿੱਚ ਕੀ ਤਾਬੀਅਤ ਸੀ ਜੀ ਵਿੱਚ ਅ ਬਟਕ ਬੇਟਾ ਤੇ ਉਹਦੀ ਮਾਂ ਅਤੇ ਉਸਤੇ ਮਗਰ ਉਹਦਾ ਨਾਨਾ ਮੋਟਰਸ ਦੋ ਮੋਟਰਸਾਈਕਲਾਂ ਤੇ ਜਾ ਰਹੇ ਸੀ ਤੇ ਅੱਗੋਂ ਇੱਕ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਆ ਕੇ ਟਕਰਾ ਗਈ ਜਿਸ ਨਾਲ ਉਹ ਜਿਹੜੇ ਮਾਂ ਪੁੱਤ ਜਿਹੜੇ ਮੋਟਰਸਾਈਕਲ ਤੋਂ ਥਲੇ ਡਿੱਗ ਪਏ ਤੇ ਮਾਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਬੇਟਾ ਸੀਗਾ ਉਹ ਉੱਥੇ ਮੌਕੇ ਤੇ ਉਹਦੀ ਮੌਤ ਹੋ ਗਈ ਠੀਕ ਹੈ ਹੁਣ ਮੁਕੱਦਮਾ ਦਰਜ ਕਰਕੇ ਜਿਹੜੀ লাশ ਪੋਸਟਮਾਰਟਮ ਤੇ ਭੇਜ ਦਿੱਤੀ ਹੈ ਅਤੇ ਕੈਮ ਸੀਸੀਟੀਵੀ ਕਵਰੇਜ ਦੇਖੇ ਜਾ ਰਹੇ ਆ ਇਦਾਂ ਤੇ ਗੱਡੀ ਟ੍ਰੇਸ ਕਰਕੇ ਇਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ